ਆਪਾਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਰਮਦਾਸ ਵੱਲ ਖੜ੍ਹੇ ਹਾਂ ਔਰ ਇਹ ਜਿਹੜੀ ਸੜਕ ਹੈ, ਇਹ 35 ਕਿਲੋਮੀਟਰ ਲੰਬੀ ਆ। ਇੱਥੋਂ ਰਮਦਾਸ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਅਜਨਾਲਾ। ਇਹ ਸੜਕ ਵਾਸਤੇ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 55 ਕਰੋੜ ਰੁਪਈਆ ਜਿਹੜਾ ਮਨਜ਼ੂਰ ਕੀਤਾ। ਇਹ ਸੜਕ ਪਿਛਲੇ 15-20 ਸਾਲ ਤੋਂ ਬਹੁਤ ਖਰਾਬ ਸੀਗੀ। ਹਰ ਐਤਵਾਰ ਤੇ ਜਦੋਂ ਚੌਥ ਆਉਂਦੀ ਆ ਬਾਬਾ ਜੀ ਦੀ, ਲੱਖਾਂ ਲੋਕ ਇੱਥੇ ਆਉਂਦੇ ਆ। ਐਤਵਾਰ ਵੀ, ਸੰਗਰਾਂਦ ਵਾਲੇ ਦਿਨ ਵੀ ਬਹੁਤ ਮਤਲਬ ਸੇਵਕ ਦੂਰੋਂ ਦੂਰੋਂ ਬਾਬਾ ਜੀ ਦੇ ਆਉਂਦੇ। ਸੋ ਇਹ ਸੜਕ ਜਿਹੜੀ ਆ, ਪਹਿਲਾਂ ਤਾਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਆਪਾਂ ਨੂੰ ਇੰਨੇ ਪੈਸੇ ਜਿਹੜੇ ਵਿਧਾਨ ਸਭਾ ਹਲਕਾ ਅਜਨਾਲਾ ਦੀ ਇਸ ਮੇਨ ਰੋਡ ਵਾਸਤੇ ਦਿੱਤੇ ਆ। ਜਦੋਂ ਇਹ ਰੋਡ ਕੰਪਲੀਟ ਹੋ ਗਈ, ਉਦੋਂ ਸਮਝ ਲਓ ਸਾਰਾ ਅਜਨਾਲਾ ਕਵਰ ਹੋ ਜਾਊਗਾ। ਉਹ ਅਜਨਾਲੇ ਸ਼ਹਿਰ ਵਾਲੇ ਪਾਸੋਂ ਵੀ ਸ਼ੁਰੂ ਹੋ ਗਈ ਆ ਤੇ ਅੱਜ ਇੱਧਰੋਂ ਰਮਦਾਸ ਵਾਲੇ ਪਾਸੋਂ ਵੀ ਸ਼ੁਰੂ ਕੀਤੀ, ਦੋਵਾਂ ਪਾਸਿਆਂ ਤੋਂ। ਤੇ ਇਹ ਮੇਰਾ ਖਿਆਲ ਹੈ ਅਗਲੇ 5-6 ਮਹੀਨਿਆਂ ਦੇ ਵਿੱਚ ਵਿੱਚ ਕੰਪਲੀਟ ਹੋ ਜੂਗੀ, ਕਿਉਂਕਿ ਲੰਬੀ ਆ, ਬਹੁਤ ਸਾਰੇ ਥਾਵਾਂ ਤੋਂ ਇਹਨੂੰ ਚੌੜੀਆਂ ਕਰਨਾ, ਬਹੁਤ ਸਾਰੇ ਥਾਵਾਂ ਤੇ ਡਬਲ ਪੱਥਰ ਪਾਉਣਾ, ਕਿਉਂਕਿ ਬਹੁਤ ਬੁਰੀ ਹਾਲਤ ਹੈ। ਸੋ ਜਦੋਂ ਆਪਾਂ ਇਲੈਕਸ਼ਨ ਲੜਦੇ ਸੀ ਤੇ ਲੋਕਾਂ ਦੀ ਇਹ ਮੁੱਖ ਮੰਗ ਸੀਗੀ ਕਿ ਸੜਕ ਕਦੋਂ ਬਣੂਗੀ ਜੀ। ਪਹਿਲੇ ਲੀਡਰ ਜਿਹੜੇ 20-25 ਸਾਲ ਰਾਜ ਕਰ ਗਏ, ਉਹਨਾਂ ਨੇ ਮਤਲਬ ਇਹ ਸੜਕ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਇਹ ਸੜਕ ਦੇ ਉੱਤੇ ਇਕੱਲੇ ਅਸੀਂ ਅੰਮ੍ਰਿਤਸਰ ਵਾਲੇ ਦੀ ਅੱਗੇ ਡੇਰੇ ਬਾਬੇ ਨਾਨਕ ਨੂੰ ਜਾਂਦੀ ਹੈ। ਡੇਰੇ ਬਾਬੇ ਨਾਨਕ ਨੂੰ ਇੱਥੋਂ ਜਿਹੜੇ ਅਕਾਲੀ ਲੀਡਰ ਵੀ ਲੰਘਦੇ ਰਹੇ, ਇੱਥੋਂ ਜਿਹੜੇ ਸਾਬਕਾ ਆਪਣੇ ਡਿਪਟੀ ਮੁੱਖ ਮੰਤਰੀ ਰੰਧਾਵਾ ਸਾਹਿਬ ਉਹ ਵੀ ਲੰਘਦੇ ਰਹੇ, ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਅੱਜ ਮੈਂ ਰੰਧਾਵਾ ਸਾਹਿਬ ਜਿਹੜੇ ਸਾਡੀ ਪਾਰਟੀ ਦੇ ਲੀਡਰ ਆ, ਜਿਹੜੇ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਆ, ਉਹਨਾਂ ਨੂੰ ਨਾਲ ਲੈ ਕੇ ਆਇਆ, ਕਿਉਂਕਿ ਇਹ ਕਰਤਾਰਪੁਰ ਨੂੰ ਅਗਾੜੀ ਰਸਤਾ ਅੰਮ੍ਰਿਤਸਰ ਤੋਂ ਸਿੱਧਾ ਜਾਂਦਾ, ਕਰਤਾਰਪੁਰ ਨੂੰ ਨਾਲ ਇਹ ਜੋੜਦਾ। ਸੜਕ ਬਹੁਤ ਮਹੱਤਵਪੂਰਨ ਸੜਕ ਹੈ ਜਿਹੜੀ ਮਾਨ ਸਾਹਿਬ ਜੀ ਦੇ ਯਤਨਾਂ ਦੇ ਸਦਕਾ ਅੱਜ ਸ਼ੁਰੂ ਜਿਹੜੀ ਹੋਈ ਹੈ। ਜਦੋਂ ਬਣ ਜੂਗੀ, ਉਦੋਂ ਇਹਦਾ ਮਹੂਰਤ ਜਿਹੜਾ ਮਾਨ ਸਾਹਿਬ ਕੋਲ ਕਰਵਾਵਾਂਗੇ ਆਪਾਂ, ਉਦੋਂ ਉਹਨਾਂ ਨੂੰ ਆਪਾਂ ਸੱਦਾਂਗੇ। ਸੋ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਜਿਹੜਾ ਅਜਨਾਲਾ ਨਿਵਾਸੀਆਂ ਨੂੰ, ਡੇਰਾ ਬਾਬਾ ਨਾਨਕ ਨਿਵਾਸੀਆਂ ਨੂੰ, ਸਾਰੇ ਜਿਹੜੇ ਲੋਕ ਇਹ ਸੜਕ ਤੇ ਲੰਘਦੇ, ਸਭ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਕਿ ਸੜਕ ਜਿਹੜੀ ਉਹਨਾਂ ਦੀ ਮੰਗ ਦੇ ਅਨੁਸਾਰ ਅਸੀਂ ਆਪਣੀ ਮੰਗ ਜਿਹੜੀ ਪੂਰੀ ਕਰਨ ਜਾ ਰਹੇ।
ਲੱਗਦਾ ਕਰਤਾਰਪੁਰ ਜਾਣ ਵਾਲੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਮਿਲੇਗਾ, ਕਿਉਂਕਿ ਬਹੁਤ ਸਾਰਾ ਜਿਹੜਾ
ਬਹੁਤ ਜ਼ਿਆਦਾ ਬਹੁਤ ਫਾਇਦਾ ਮਿਲੂਗਾ, ਕਿਉਂਕਿ ਮੇਨ ਇਹੀ ਰਸਤਾ ਪਿੱਛੋਂ ਅੰਮ੍ਰਿਤਸਰ ਤੋਂ ਆਉਂਦਾ ਹੈ, ਸਿੱਧਾ ਅੰਮ੍ਰਿਤਸਰ ਤੋਂ ਆਉਂਦੀ ਹੈ ਸੜਕ, ਉੱਥੋਂ ਅੱਗੋਂ ਜਾ ਕੇ ਫਤਿਹਗੜ੍ਹ ਚੂੜੀਆਂ ਤੋਂ ਅਜਨਾਲੇ ਨੂੰ ਚਲੀ ਜਾਂਦੀ ਹੈ। ਇਸ ਕਰਕੇ ਬਹੁਤ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਇਹਦਾ ਜਿਹੜਾ ਫਾਇਦਾ ਹੋਊਗਾ।
ਮੰਤਰੀ ਸਾਹਿਬ, ਹੋਰ ਵੱਡੇ ਕਿਹੜੇ ਪ੍ਰੋਜੈਕਟ ਲਿਆ ਰਹੇ ਹੋ?
ਬੜੇ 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 ਪ੍ਰੋਜੈਕਟ ਨੇ ਆਪਣੀਆਂ। ਪਹਿਲਾਂ ਤਾਂ ਸਭ ਤੋਂ ਜ਼ਿਆਦਾ ਪ੍ਰੋਜੈਕਟ ਮੇਨ ਜਿਹੜੇ ਰੋਡ ਜਿਹੜੀਆਂ ਉਹ ਸਾਰੀਆਂ ਖਰਾਬ ਹੋ ਗਈਆਂ, ਉਹ ਪੂਰੇ Punjab ਦੀਆਂ ਹੀ ਖਰਾਬ ਹੋਈਆਂ, ਨਾਲੇ ਹਲਕੇ ਦੀਆਂ ਵੀ ਤਾਂ ਬਹੁਤ ਬੁਰੀ ਤਰ੍ਹਾਂ ਪਿਛਲੇ 20-25 ਸਾਲ ਤੋਂ ਇੱਥੇ ਕੋਈ 1 ਕਿਲੋ ਲੁੱਕ ਨਹੀਂ ਪਈ।
ਤੇ ਪਹਿਲਾਂ ਤਾਂ ਮੇਰਾ ਟੀਚਾ ਇਹ ਹੈ ਕਿ ਸਾਰੇ ਮਤਲਬ ਜਿਹੜੇ ਆਪਣੇ ਸੜਕਾਂ ਨੇ ਉਹ ਕੰਪਲੀਟ ਕੀਤੀਆਂ ਜਾਣ, ਛੱਪੜ ਜਿਹੜੇ ਆ ਪਾਣੀ ਦਾ ਬੜਾ ਬੁਰਾ ਹਾਲ ਆ, ਉਹ ਅਸੀਂ ਲੱਗੇ ਆ, ਔਰ ਪੰਚਾਇਤ ਘਰ ਬਣ ਰਹੇ ਆ, ਵੈਟਰਨਰੀ ਹਸਪੀਟਲ ਬਣ ਰਹੇ ਆ, ਆਂਗਣਵਾੜੀ ਸੈਂਟਰ ਬਣ ਰਹੇ ਆ, ਔਰ ਸਕੂਲਾਂ ਵਾਸਤੇ ਮਾਨ ਸਾਹਿਬ ਨੇ ਸਾਨੂੰ 27 ਕਰੋੜ ਤੇ 95 ਲੱਖ ਰੁਪਈਆ ਜਿਹੜਾ ਦਿੱਤਾ ਤੇ ਸਕੂਲ ਵਧੀਆ ਜਿਹੜੇ ਕਰ ਰਹੇ, ਬੜੇ ਪ੍ਰੋਜੈਕਟ ਆ। ਬਾਬੇ ਦੀ ਕਿਰਪਾ ਇੱਥੇ ਹੀ ਆਪਾਂ ਇਹ ਅਗਲਾ ਸਾਲ ਜਦੋਂ ਚੜ੍ਹਨਾ ਕੱਲ੍ਹ ਪਰਸੋਂ, ਤੇ ਮੇਰਾ ਖਿਆਲ ਅਗਲੇ ਸਾਲ ਦੇ ਪਹਿਲੇ ਮਹੀਨਿਆਂ ਦੇ ਵਿੱਚ ਹੀ ਬਲਾਕ ਸਾਡਾ ਮਨਜ਼ੂਰ ਹੋਇਆ, ਉਹ ਬਲਾਕ ਦਾ ਨੀਂਹ ਪੱਥਰ ਵੀ ਆਪਾਂ ਇੱਥੇ ਰਮਦਾਸ ਦੇ ਵਿੱਚ ਜਿਹੜਾ ਉਹ ਧਰਨਾ।